ਹਾਂਜੀ ਦੋਸਤੋ, PSSSB ਨੇ ਬਾਈ ਵੈਕੈਂਸੀ ਕੱਢੀ ਹੈ, ਐਡਵਰਟਾਈਜ਼ ਹੈ 13 ਆਫ 2024, ਠੀਕ ਹੈ ਜੀ। ਕੀ ਵੈਕੈਂਸੀ ਹੈ, ਕਿੰਨੀਆਂ ਪੋਸਟਾਂ, ਚਲੋ ਚੈੱਕ ਕਰਦੇ ਹਾਂ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਜਾਂ PSSSB board ਦਾ ਕੋਈ ਵੀ ਨੋਟੀਫਿਕੇਸ਼ਨ ਚਾਹੁੰਦੇ ਹੋ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ ਬਾਈ, ਅਸਾਮੀਆਂ ਦੀ ਗਿਣਤੀ ਹੈਗੀ 15, ਠੀਕ ਹੈ। ਅਸਾਮੀ ਦਾ ਨਾਮ ਹੈਗਾ ਪ੍ਰੋਗਰਾਮਰ, ਜੂਨੀਅਰ ਵਾਤਾਵਰਨ ਇੰਜੀਨੀਅਰ, ਜੂਨੀਅਰ ਵਿਗਿਆਨਿਕ ਅਫਸਰ, ਠੀਕ ਹੈ, ਸਹਾਇਕ ਪ੍ਰੋਗਰਾਮਰ ਤੇ ਕੇਅਰ ਟੇਕਰ, ਠੀਕ ਹੈ। ਇਹ 15 ਵੈਕੈਂਸੀਆਂ PSSSB ਨੇ। ਤੇ ਚੈੱਕ ਕਰਦੇ ਹਾਂ ਅੱਗੇ ਬਈ, ਆਨਲਾਈਨ ਅਪਲਾਈ ਕਰਨ ਦੀ ਮਿਤੀ ਹੈਗੀ 30/7/2024 ਤੋਂ ਸਟਾਰਟ ਹੈ ਦੋਸਤੋ, ਤੇ ਲਾਸਟ ਡੇਟ ਹੈਗੀ 19/8/2024 ਸ਼ਾਮ ਦੇ 5 ਵਜੇ ਤੱਕ, ਠੀਕ ਹੈ ਜੀ। ਤੇ ਫੀਸ ਭਰਨ ਦੀ ਆਖਰੀ ਮਿਤੀ ਹੈਗੀ 22/8/2024। ਬਈ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਬਈ, ਜੋ ਪ੍ਰੋਗਰਾਮਰ ਹੈ ਉਹਦੇ ਵਾਸਤੇ ਕੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ? MCA, BE, BTech with first class, at least 60% marks and specialization in computer or computer related areas, ਠੀਕ ਹੈ। ਬਾਕੀ ਇਹ ਸਾਰਾ ਪੜ੍ਹ ਲਿਓ ਆਪਣਾ ਸਕਰੀਨਸ਼ਾਟ ਲੈ ਕੇ ਦੋਸਤੋ। ਬਈ ਜੂਨੀਅਰ ਐਨਵਾਇਰਮੈਂਟ ਇੰਜੀਨੀਅਰ ਦੀ ਹੈਗੀ ਜੀ at least first class in 3 year diploma in civil, environmental or chemical engineering from recognized university institute। ਬਾਈ ਨੌਲੇਜ ਆਫ ਕੰਪਿਊਟਰ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਜੂਨੀਅਰ ਸਾਇੰਟੀਫਿਕ ਅਫਸਰ ਦੀ ਹੈਗੀ ਜੀ ਫਸਟ ਕਲਾਸ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਇਨ ਲਾਈਫ ਸਾਇੰਸ ਔਰ ਬੇਸਿਕ ਸਾਇੰਸ ਔਰ ਐਨਵਾਇਰਮੈਂਟਲ ਸਾਇੰਸ, ਠੀਕ ਹੈ ਜੀ। Biotechnology and hydrology, microbiology and or any other related science from the recognized university, ਠੀਕ ਹੈ ਜੀ। ਨੌਲੇਜ ਆਫ ਕੰਪਿਊਟਰ ਹੋਣੀ ਚਾਹੀਦੀ ਹੈ। ਤੇ ਅਸਿਸਟੈਂਟ ਪ੍ਰੋਗਰਾਮਰ, ਠੀਕ ਹੈ, ਗ੍ਰੈਜੂਏਟ ਇਨ ਸਾਇੰਸ, ਮੈਥ, ਠੀਕ ਹੈ, ਕਮਰਸ, ਇਕਨੋਮਿਕਸ, ਕੰਪਿਊਟਰ, ਠੀਕ ਹੈ ਜੀ, ਸਾਇੰਸ, ਇਹ ਹੋਣੀ ਚਾਹੀਦੀ ਹੈ ਐਜੂਕੇਸ਼ਨ ਕੁਆਲੀਫਿਕੇਸ਼ਨ, ਠੀਕ ਹੈ ਦੋਸਤੋ। ਅੱਗੇ ਕਰਦੇ ਹਾਂ ਬਈ, care taker the at least 3 year diploma in mechanical engineer from a recognized university, ਠੀਕ ਹੈ ਜੀ, ਪਰ ਨੌਲੇਜ ਆਫ ਕੰਪਿਊਟਰ ਇਹਦਾ ਵੀ ਜ਼ਰੂਰੀ ਹੈ। ਅੱਗੇ ਆ ਗਈ ਉਮਰ ਸੀਮਾ ਦੀ ਗੱਲ ਕਰੀਏ ਦੋਸਤੋ, 18 ਤੋਂ 37 ਸਾਲ ਜਨਰਲ ਵਾਲਿਆਂ ਦੀ ਆ ਬਾਈ, ਸਟਾਰਟਿੰਗ 18 ਤੋਂ 37 ਸਾਲ ਲਾਸਟ ਡੇਟ ਹੈ, ਠੀਕ ਹੈ। ਤੇ ਪਛੜੀ ਸ਼੍ਰੇਣੀਆਂ ਵਾਸਤੇ 42 ਸਾਲ ਦੀ ਉਮਰ ਹੋਵੇਗੀ, ਠੀਕ ਹੈ, ਵੱਧ ਤੋਂ ਵੱਧ। ਤੇ ਜੋ ਗਵਰਨਮੈਂਟ ਸਰਵਿਸ ਆ, 45 ਸਾਲ ਦੀ ਹੋਏਗੀ ਉਹਨਾਂ ਦੀ, ਤੇ ਐਕਸ ਸਰਵਿਸ ਤਕਰੀਬਨ ਸਾਰੇ ਹੀ ਆ ਜਾਣੇ। ਫੀਸ ਦੀ ਗੱਲ ਕਰ ਲਈਏ ਦੋਸਤੋ, ਜਨਰਲ ਦੀ 1000 ਰੁਪਿਆ, SC ਤੇ BC ਤੇ EWS ਵਾਲਿਆਂ ਦੀ ਆ 250 ਰੁਪਿਆ, ਤੇ ਸਾਬਕਾ ਫੌਜੀਆਂ ਤੇ ਡਿਪੈਂਡੈਂਟ ਦੀ ਹੈਗੀ 200 ਰੁਪਿਆ ਫੀਸ। ਬਈ ਚੋਣ ਵਿਧੀ ਕੀ ਰਹੇਗੀ? ਬਾਈ ਤੁਹਾਡਾ MCQ question ਆਉਣਗੇ ਤੁਹਾਡੇ, ਲਿਖਤੀ ਪ੍ਰੀਖਿਆ ਲਈ ਜਾਏਗੀ, ਠੀਕ ਹੈ। ਤੇ ਮੈਰਿਟ ਕਾਹਦੇ ਹਿਸਾਬ ਨਾਲ ਬਣੀ? ਲਿਖਤੀ ਪ੍ਰੀਖਿਆ ਵਿੱਚ ਪ੍ਰਾਪਤ ਅੰਕਾਂ ਦੇ ਆਧਾਰ ਤੇ ਤੁਹਾਡੀ ਮੈਰਿਟ ਤਿਆਰ ਕੀਤੀ ਜਾਵੇਗੀ। ਤੇ ਅਪਲਾਈ ਕਰਨ ਦੀ ਹੈਗੀ ਬਾਈ ਦੋਸਤੋ, ਆ ਵੈਬਸਾਈਟ ਹੈ, ਠੀਕ ਹੈ। ਇਹ ਵੈਬਸਾਈਟ ਤੇ ਆ ਕੇ ਤੁਸੀਂ ਆਨਲਾਈਨ ਅਪਲਾਈ ਕਰਨਾ 30/7/2024 ਤੋਂ ਲੈ ਕੇ 19/8/2024 ਤੱਕ, ਠੀਕ ਹੈ। ਕੇਵਲ ਆਨਲਾਈਨ ਹੀ ਅਪਲਾਈ ਕਰ ਸਕਦੇ ਹਨ, ਠੀਕ ਹੈ ਦੋਸਤੋ। ਇਹ ਸੀ।
ਬਈ ਇੱਕ ਵਾਰ ਹੋਰ ਦਿਖਾ ਦੇਣਾ ਤੁਹਾਨੂੰ, ਪ੍ਰੋਗਰਾਮਰ ਤੇ ਜੂਨੀਅਰ ਵਾਤਾਵਰਨ ਇੰਜੀਨੀਅਰ ਤੇ ਜੂਨੀਅਰ ਵਿਗਿਆਨਕ ਅਫਸਰ ਤੇ ਸਹਾਇਕ ਪ੍ਰੋਗਰਾਮਰ ਤੇ ਕੇਅਰ ਟੇਕਰ, ਠੀਕ ਹੈ। ਇਹਨਾਂ ਵੈਕੈਂਸੀਆਂ ਬਾਹਰ ਆਊਟ ਕੀਤੀ ਹੈ ਜੀ PSSSB ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ PSSSB board ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਧੰਨਵਾਦ ਜੀ।